ਪੰਜਾਬ ਭਰ 'ਚ ਜਿੱਥੇ ਲੋਹੜੀ ਦਾ ਤਿਉਹਾਰ ਜੋਰਾਂ-ਸ਼ੋਰਾਂ ਦੇ ਨਾਲ ਮਨਾਇਆ ਗਿਆ, ਉੱਥੇ ਹੀ ਪਾਕਿਸਤਾਨ ਜੇਲ੍ਹਾਂ 'ਚ ਬੰਦ ਕੈਦੀਆਂ ਦੇ ਪਰਿਵਾਰਕ ਮੈਂਬਰਾਂ ਨੇ ਫਰੀਦਕੋਟ 'ਚ ਲੋਹੜੀ ਜੰਗੀ ਫੌਜੀਆਂ ਦੇ ਨਾਂ ਮਨਾਈ। ਇਸ ਦੌਰਾਨ ਇੱਕ ਹਸਤਾਖਰ ਅਭਿਆਨ ਵੀ ਚਲਾਇਆ ਗਿਆ। ਇਹ ਹਸਤਾਖਰ ਮੁਹਿੰਮ ਸਰਕਾਰਾਂ ਨੂੰ ਜਗਾਉਣ ਦੇ ਲਈ ਫੌਜੀਆਂ ਦੇ ਪਰਿਵਾਰਾਂ ਵੱਲੋਂ ਸ਼ੁਰੂ ਕੀਤਾ ਗਿਆ।
ਮੇਰੇ ਪਾਪਾ 10 ਸਿੱਖ ਰੈਜੀਮੈਂਟ ਦੇ ਵਿੱਚ ਸੀਗੇ, 1971 ਦੀ ਜੰਗ ਲੜੀ। ਸਿਰਫ ਮੇਰੇ ਪਾਪਾ ਨਹੀਂ, ਇਹ ਜਿਹੜੀਆਂ ਪੰਜ ਤਸਵੀਰਾਂ ਪਿੱਛੇ ਤੁਸੀਂ ਦੇਖ ਰਹੇ ਹੋ, ये सभी जवान हैं जिन्होंने हिंदुस्तान को बचाने के लिए जंग लड़ी। लेकिन आप वो खुद आज भी है अपनी आज़ादी की अपील पूरे हिंदुस्तान के आगे कर रहे हैं।
मेरे पिताजी नहीं हैं, उनके साथ और भी काफ़ी लोग हैं जो अभी भी उधर इतनी नरक भरी ज़िंदगी गुजार रहे हैं। सर, मेरे को जब आज से 12 साल पहले पता चला था कि मेरे पिताजी पाकिस्तान की जेल में जिंदा है, तो मैं तभी से ही ये संघर्ष कर रहा हूँ।
1971 ਦੀ ਭਾਰਤ-ਪਾਕਿ ਜੰਗ ਦੌਰਾਨ ਪਾਕ ਨੇ ਫੌਜੀਆਂ ਨੂੰ ਬੰਧਕ ਬਣਾ ਲਿਆ ਸੀ। ਪਿਛਲੇ 45 ਸਾਲਾਂ ਤੋਂ ਇਨ੍ਹਾਂ ਜੰਗੀ ਕੈਦੀਆਂ ਨੂੰ ਰਿਹਾ ਕਰਵਾਉਣ ਦੇ ਲਈ ਉਨ੍ਹਾਂ ਦੇ ਪਰਿਵਾਰਾਂ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਰੀਦਕੋਟ ਤੋਂ ਜਗਤਾਰ ਦੋਸਾਂਝ, Jagbani ਟੀਵੀ।